ਤੇ ਸਾਨੂੰ ਕੀ ਜਾਣਕਾਰੀ ਕੀ ਜਾਣਕਾਰੀ ਮਿਲੀ?
ASI। ਹਾਂਜੀ। ਸਾਨੂੰ ਫੋਨ ਗਿਆ ਵੀ ਮਤਲਬ ਗੋਲੀ ਲੱਗੀ, ਰੇਡ ਤੇ ਗਏ ਸੀ ਬਾਹਰ ਕਿਤੇ ਤੇ ਮਤਲਬ ਅਸੀਂ ਗਿਆ 12 ਵਜੇ ਪਹੁੰਚ, 11:50 ਤੇ ਫੋਨ ਗਿਆ, 12 ਵਜੇ ਚੱਲੇ ਹਾਂ, ਹੁਣ ਇੱਥੇ ਪਹੁੰਚ ਗਏ।
ਇਹ ਕਿਹੜੀ ਪੋਸਟ ਤੇ ਸੀ?
ASI।
ਜਾਣਕਾਰੀ ਮਿਲੀ ਵੀ ਕਿਹਨੂੰ ਫੜਨ ਗਏ ਸੀਗੇ?
ਨਹੀਂ, ਇਹ ਨਹੀਂ, ਬਸ ਸਾਨੂੰ ਤੇ ਇਹ ਲੱਗਾ ਪਤਾ ਵੀ ਰੇਡ ਤੇ ਗਏ ਸੀ ਤੇ ਉੱਥੇ ਗੋਲੀ ਲੱਗ ਗਈ।
ਦੋਸ਼ੀ ਨੇ ਮਾਰੀ?
ਹਾਂਜੀ।
ਦੋਸ਼ੀ ਨੇ ਗੋਲੀ ਮਾਰੀ?
ਹਾਂਜੀ, ਦੋਸ਼ੀ ਮਾਰੀ ਹੋਣੀ ਔਰ ਦੂਸਰੇ ਕਦੇ ਮਾਰ।
ਅੰਦਰ ਹੋ ਗਏ, ਕਿਸ ਤਰ੍ਹਾਂ ਹਾਲਾਤ ਨੇ? ਠੀਕ ਨੇ?
ਹਾਂਜੀ।
ਠੀਕ ਨੇ ਵੈਸੇ, ਅੰਦਰ ਹੋ ਗਿਆ ਇਹ?
ਹਾਂ, ਅੰਦਰ ਠੀਕ, ਮੈਂ ਗਿਆ, ਅੰਦਰ ਠੀਕ ਨੇ, ਹੋਸ਼ ਵਿੱਚ ਹੈ।
ਆਪਣਾ ਕੀ ਨਾਮ ਹੈ?
ਕੁਲਵੰਤ ਸਿੰਘ ਜੀ।
ਇਹ ਨਾ SHO ਅੱਜ ਸਾਡੇ ਕੁਲਗੜੀ ਦੇ ਨਾਲ ASI ਪਿੰਡ ਨਾਜੂ ਸ਼ਾਹ ਮਿਸ਼ਰੀ ਵਾਲੇ ਗਏ ਹੋਏ ਸੀ। ਸਾਡੇ ਕੋਲ ਉਹਨਾਂ ਕੋਲ ਇਨਫੋਰਮੇਸ਼ਨ ਹੈ ਸੀ ਵੀ ਬੰਦਾ ਜਿਹੜਾ ਨਸ਼ੇ ਦਾ ਕਾਰੋਬਾਰ ਕਰਦਾ, ਪਵਿੱਤਰ ਸਿੰਘ ਵਗੈਰਾ ਹੈਗਾ। ਜਦੋਂ ਇਹਨਾਂ ਨੂੰ ਉੱਥੇ ਜਾ ਕੇ ਇਹਨਾਂ ਨੇ ਉਹਨੂੰ ਫੜਨ ਦੀ ਕੋਸ਼ਿਸ਼ ਕੀਤੀ ਤੇ ਆਪਸ ਦੇ ਵਿੱਚ ਜਿਹੜਾ ਹੈਗਾ ਸੀ, ਸਾਡਾ ASI Balwant Singh ਹੈਗਾ ਸੀ, ਇਹਦਾ ਜਿਹੜਾ ਪਿਸਟਲ ਸੀ, ਉਹ ਜਦੋਂ ਉਹਨੂੰ ਫੜਿਆ ਤੇ ਉਹਨੇ ਫੜਦੇ ਸਾਰ ਹੀ ਉਹਦਾ ਜਿਹੜਾ ਪਿਸਟਲ ਹੈਗਾ ਸੀ, ਪਿਸਟਲ ਫੜ ਕੇ ਤੇ ਉਹਨਾਂ ਨੇ ਚਲਵਾਤਾ। ਉਹ ਸਾਡੇ ਮੁਲਾਜ਼ਮ ਦੇ ਜਿਹੜੇ ASI Balwant Singh ਹੈ, ਉਹਦੇ ਲੱਗਿਆ। ਉਹਨੂੰ ਅਸੀਂ ਬਾਗੀ ਹਸਪਤਾਲ ਜਿਹੜਾ ਦਾਖਲ ਕਰਾਇਆ ਤੇ ਬਿਲਕੁਲ ਠੀਕ ਹੈ ਤੇ ਜਲਦੀ ਅਸੀਂ ਜਿਹੜੀ ਬਣਦੀ ਕਾਰਵਾਈ ਕਰ ਰਹੇ ਹਾਂ।
ਸਰ, ਆਰੋਪੀ ਫੜਿਆ ਗਿਆ ਜੀ?
ਮੈਂ ਆਰੋਪੀ ਭੇਜਿਆ ਹੋਇਆ ਜੀ, ਫੜੇ ਨੇ ਔਰ ਭੱਜ ਗਿਆ।
ਕਿੰਨੇ ਮੁਕੱਦਮੇ ਸਰ ਉਹ ਤੇ ਦਰਜ ਨੇ?
ਉਸ ਤੇ ਪਿਛਲੇ 4-5 ਮੁਕੱਦਮੇ ਉਹਦੇ ਤੇ ਨਾਰਕੋਟਿਕ ਦੇ ਦਰਜ ਨੇ ਪਹਿਲੇ ਵੀ।
ਸਰ, ਕਿੱਥੋਂ ਰਹਿਣ ਵਾਲਾ?
ਨਾਜੂ ਸ਼ਾਹ ਮਿਸ਼ਰੀ ਵਾਲਾ।
NDPS ਦੇ ਪਰਚੇ ਨੇ?
ਹਾਂਜੀ, ਪਹਿਲੇ ਪਰਚੇ ਨੇ। ਟੂਰਿਸਟ ਬੰਦਾ, ਜਲਦੀ ਕਾਬੂ ਕਰ ਲਾਂਗੇ।
ਸਰ, ਫਿਰ ASI ਦੇ ਲੱਗੀ ਹੈ ਹੋਰ?
ਹਾਂਜੀ, ਇਸੇ ਤੇ ਲੱਗੀ ਚਲੋ ਤੂੰ ਆਪਣਾ ਜਬਾੜੇ ਤੇ ਲੱਗੀ ਤੇ ਠੀਕ ਠੀਕ ਹੈ।
ਤੇ ਸਾਨੂੰ ਕੀ ਜਾਣਕਾਰੀ ਕੀ ਜਾਣਕਾਰੀ ਮਿਲੀ?
ASI। ਹਾਂਜੀ। ਸਾਨੂੰ ਫੋਨ ਗਿਆ ਵੀ ਮਤਲਬ ਗੋਲੀ ਲੱਗੀ, ਰੇਡ ਤੇ ਗਏ ਸੀ ਬਾਹਰ ਕਿਤੇ ਤੇ ਮਤਲਬ ਅਸੀਂ ਗਿਆ 12 ਵਜੇ ਪਹੁੰਚ, 11:50 ਤੇ ਫੋਨ ਗਿਆ, 12 ਵਜੇ ਚੱਲੇ ਹਾਂ, ਹੁਣ ਇੱਥੇ ਪਹੁੰਚ ਗਏ।
ਇਹ ਕਿਹੜੀ ਪੋਸਟ ਤੇ ਸੀ?
ASI।
ਜਾਣਕਾਰੀ ਮਿਲੀ ਵੀ ਕਿਹਨੂੰ ਫੜਨ ਗਏ ਸੀਗੇ?
ਨਹੀਂ, ਇਹ ਨਹੀਂ, ਬਸ ਸਾਨੂੰ ਤੇ ਇਹ ਲੱਗਾ ਪਤਾ ਵੀ ਰੇਡ ਤੇ ਗਏ ਸੀ ਤੇ ਉੱਥੇ ਗੋਲੀ ਲੱਗ ਗਈ।
ਦੋਸ਼ੀ ਨੇ ਮਾਰੀ?
ਹਾਂਜੀ।
ਦੋਸ਼ੀ ਨੇ ਗੋਲੀ ਮਾਰੀ?
ਹਾਂਜੀ, ਦੋਸ਼ੀ ਮਾਰੀ ਹੋਣੀ ਔਰ ਦੂਸਰੇ ਕਦੇ ਮਾਰ।
ਅੰਦਰ ਹੋ ਗਏ, ਕਿਸ ਤਰ੍ਹਾਂ ਹਾਲਾਤ ਨੇ? ਠੀਕ ਨੇ?
ਹਾਂਜੀ।
ਠੀਕ ਨੇ ਵੈਸੇ, ਅੰਦਰ ਹੋ ਗਿਆ ਇਹ?
ਹਾਂ, ਅੰਦਰ ਠੀਕ, ਮੈਂ ਗਿਆ, ਅੰਦਰ ਠੀਕ ਨੇ, ਹੋਸ਼ ਵਿੱਚ ਹੈ।
ਆਪਣਾ ਕੀ ਨਾਮ ਹੈ?
ਕੁਲਵੰਤ ਸਿੰਘ ਜੀ।
ਇਹ ਨਾ SHO ਅੱਜ ਸਾਡੇ ਕੁਲਗੜੀ ਦੇ ਨਾਲ ASI ਪਿੰਡ ਨਾਜੂ ਸ਼ਾਹ ਮਿਸ਼ਰੀ ਵਾਲੇ ਗਏ ਹੋਏ ਸੀ। ਸਾਡੇ ਕੋਲ ਉਹਨਾਂ ਕੋਲ ਇਨਫੋਰਮੇਸ਼ਨ ਹੈ ਸੀ ਵੀ ਬੰਦਾ ਜਿਹੜਾ ਨਸ਼ੇ ਦਾ ਕਾਰੋਬਾਰ ਕਰਦਾ, ਪਵਿੱਤਰ ਸਿੰਘ ਵਗੈਰਾ ਹੈਗਾ। ਜਦੋਂ ਇਹਨਾਂ ਨੂੰ ਉੱਥੇ ਜਾ ਕੇ ਇਹਨਾਂ ਨੇ ਉਹਨੂੰ ਫੜਨ ਦੀ ਕੋਸ਼ਿਸ਼ ਕੀਤੀ ਤੇ ਆਪਸ ਦੇ ਵਿੱਚ ਜਿਹੜਾ ਹੈਗਾ ਸੀ, ਸਾਡਾ ASI Balwant Singh ਹੈਗਾ ਸੀ, ਇਹਦਾ ਜਿਹੜਾ ਪਿਸਟਲ ਸੀ, ਉਹ ਜਦੋਂ ਉਹਨੂੰ ਫੜਿਆ ਤੇ ਉਹਨੇ ਆ ਫੜਦੇ ਸਾਰੀ ਉਹਦਾ ਜਿਹੜਾ ਪਿਸਟਲ ਹੈਗਾ ਸੀ, ਪਿਸਟਲ ਫੜ ਕੇ ਤੇ ਉਹਨਾਂ ਨੇ ਚਲਵਾਤਾ। ਉਹ ਸਾਡੇ ਮੁਲਾਜ਼ਮ ਦੇ ਜਿਹੜੇ ਐਸਆਈ ਬਲਵੰਤ ਸਿੰਘ ਹੈ, ਉਹਦੇ ਲੱਗਿਆ। ਉਹਨੂੰ ਅਸੀਂ ਬਾਗੀ ਹਸਪਤਾਲ ਜਿਹੜਾ ਦਾਖਲ ਕਰਾਇਆ ਤੇ ਬਿਲਕੁਲ ਠੀਕ ਹੈ ਤੇ ਜਲਦੀ ਅਸੀਂ ਜਿਹੜੀ ਬਣਦੀ ਕਾਰਵਾਈ ਕਰ ਰਹੇ ਹਾਂ।
ਸਰ, ਆਰੋਪੀ ਫੜਿਆ ਗਿਆ ਜੀ?
ਮੈਂ ਆਰੋਪੀ ਭੇਜਿਆ ਹੋਇਆ ਜੀ, ਫੜੇ ਨੇ, ਉਹ ਭੱਜ ਗਿਆ।
ਕਿੰਨੇ ਮੁਕੱਦਮੇ ਸਰ ਉਹ 'ਤੇ ਦਰਜ ਨੇ?
ਉਸ ਤੇ ਪਿਛਲੇ 4-5 ਮੁਕੱਦਮੇ ਉਹਦੇ ਤੇ ਨਾਰਕੋਟਿਕ ਦੇ ਦਰਜ ਨੇ ਪਹਿਲੇ ਵੀ।
ਸਰ, ਕਿੱਥੋਂ ਰਹਿਣ ਵਾਲਾ?
ਨਾਜੂ ਸ਼ਾਹ ਮਿਸ਼ਰੀ ਵਾਲਾ।
ਐਨਡੀਪੀਐਸ ਦੇ ਪਰਚੇ ਨੇ?
ਹਾਂਜੀ, ਪਹਿਲੇ ਪਰਚੇ ਨੇ। ਟੂਰਿਸਟ ਬੰਦਾ, ਜਲਦੀ ਕਾਬੂ ਕਰ ਲਾਂਗੇ।
ਸਰ, ਫਿਰ ਏਐਸਆਈ ਦੇ ਲੱਗੀ ਹੈ ਹੋਰ ਵੀ?
ਹਾਂਜੀ, ਇਸੇ ਤੇ ਲੱਗੀ ਚਲੋ ਕੋਈ ਜਬਾੜੇ ਤੇ ਲੱਗੀ ਤੇ ਠੀਕ ਠੀਕ ਹੈ।
ਕਿਹੜੀ ਜਗ੍ਹਾ?